ਇਹ 20-20 ਲੱਖ ਦੀਆਂ ਗੱਡੀਆਂ ਚ ਆਉਂਦੇ ਆ ਇਹ।
ਹਾਂਜੀ।
ਹੈ ਇੱਥੇ ਆਪਣਾ ਹਾਈਪ ਬਣਾਉਂਦੇ ਆ ਇਹ, ਜਾਂ ਵੀ ਯੂਟਿਊਬਰ ਲੈ ਕੇ ਆਉਂਦੇ ਆ, ਕੋਈ ਚਾਹ ਬਣਾ ਰਿਹਾ, ਕੋਈ ਕੁਝ ਬਣਾ ਰਿਹਾ ਹੈ। ਇਹਨਾਂ ਨੇ ਗੰਦ ਪਾਇਆ।
ਕੋਈ ਵੈਜ, ਕੋਈ ਨੌਨ ਵੈਜ, ਕੋਈ ਵੈਜ।
ਆਹ ਡਿੱਗੀ ਖੋਲੀ ਆ, ਦੇਖੋ ਕਿੰਨਾ ਗੰਦ ਪਿਆ। ਆਹ 20 ਲੱਖ ਦੀ ਗੱਡੀ ਹੈ ਇਹਦੇ ਕੋਲ।
ਭਾਈ, ਸਾਡਾ ਹੀ ਕੰਮ ਖੋਲਿਆ ਪਿਆ ਇਹਨਾਂ ਨੇ।
ਹੈ ਆਹ 20 ਲੱਖ ਦੀ ਗੱਡੀ ਆ,
ਹਾਂਜੀ
ਜੌਬ ਕਰਦੇ ਆ, ਉਹ ਤੋਂ ਬਾਅਦ ਰਾਤ ਨੂੰ ਗੱਡੀ ਆ ਕੇ ਚਾਹ ਪਿਲਾਉਂਦੇ ਲੋਕਾਂ ਨੂੰ।
ਹਾਂਜੀ।
ਸਾਡੇ ਦੁਕਾਨਦਾਰ ਜਿਹੜੇ 2 ਤੇ
ਭਾਈ, ਬਹੁਤ ਔਖਾ ਹੋਇਆ ਬਹੁਤ।
ਨੰਬਰ ਨੋਟ ਕਰ ਲਓ ਜੀ ਗੱਡੀ ਦਾ।
3-3 ਲੱਖ ਰੁਪਈਆ ਕਿਰਾਇਆ ਦਿੰਦੇ, ਉਹਦਾ ਕੱਢਣਾ ਔਖਾ ਹੋਇਆ ਪਿਆ। ਲੇਕਿਨ ਅੱਜ ਮੈਨੂੰ ਐਕਸ਼ਨ ਲੈਣਾ ਪਿਆ। ਤਾਂ ਅਸੀਂ ਪਿੱਛੇ ਜੇ 20-25 ਦਿਨ ਹੋ ਗਏ, ਐਸਪੀ ਦਿਲਪ੍ਰੀਤ ਸਿੰਘ ਜੀ ਨੂੰ ਮਿਲ ਕੇ ਆਏ ਸੀਗੇ। ਉਹਨਾਂ ਨੇ ਸਾਡਾ ਨੋਡਲ ਅਫਸਰ ਲਾਇਆ ਸੀ ਗੁਰਤੇਜ ਸਿੰਘ। ਆ ਕੇ ਮੈਂ ਜਦੋਂ ਦੇਖਿਆ ਰੇਹੜੀ ਫੜੀ ਇੰਨੀ ਵਧੀਆ, ਮੈਨੂੰ ਗੱਡੀ ਲਾਉਣ 'ਚ, ਆਪਣੀ ਗੱਡੀ ਲਾਉਣ 'ਚ 15 ਮਿੰਟ ਲੱਗ ਗਏ। ਮੇਰੀ ਪਾਰਕਿੰਗ 'ਚ ਲਾਈਨਿੰਗ ਲੱਗੀ ਆ, ਲੇਕਿਨ ਉਹਦੇ ਬਾਵਜੂਦ ਵੀ ਮੈਨੂੰ 15 ਮਿੰਟ ਲੱਗ ਗਏ। ਇਹ 20-20 ਲੱਖ ਦੀਆਂ ਗੱਡੀਆਂ 'ਚ ਆਉਂਦੇ ਆ ਇਹ।
ਹਾਂਜੀ।
ਹੈ ਇੱਥੇ ਆਪਣਾ ਹਾਈਪ ਬਣਾਉਂਦੇ ਆ ਇਹ, ਜਾਂ ਵੀ ਯੂਟਿਊਬਰ ਲੈ ਕੇ ਆਉਂਦੇ ਆ, ਕੋਈ ਚਾਹ ਬਣਾ ਰਿਹਾ, ਕੋਈ ਕੁਝ ਬਣਾ ਰਿਹਾ ਹੈ। ਇਹਨਾਂ ਨੇ ਗੰਦ ਪਾਇਆ।
ਕੋਈ ਵੈਜ, ਕੋਈ ਨੌਨ ਵੈਜ, ਕੋਈ ਵੈਜ।
ਆਹ ਡਿੱਗੀ ਖੋਲੀ ਆ, ਦੇਖੋ ਕਿੰਨਾ ਗੰਦ ਪਿਆ। ਆਹ 20 ਲੱਖ ਦੀ ਗੱਡੀ ਹੈ ਇਹਦੇ ਕੋਲ।
ਭਾਈ, ਸਾਡਾ ਹੀ ਕੰਮ ਖੋਲਿਆ ਪਿਆ ਇਹਨਾਂ ਨੇ।
ਹੈ ਆਹ 20 ਲੱਖ ਦੀ ਗੱਡੀ ਆ, ਜੇ ਚ ਆ ਕੇ ਹਾਈਪ ਬਣਾ ਰਿਹਾ ਇਹ।
ਹਾਂਜੀ, ਦੇਖ ਲਓ। ਹਾਂਜੀ।
ਸਾਨੂੰ ਅੱਜ ਸ਼ਰੇਆਮ ਉਤਰਨਾ ਪੈ ਰਿਹਾ ਗੱਡੀ ਸੜਕ ਤੇ, ਕਿਆ ਵੀ ਇਹ ਸਾਡੀ ਮਾਰਕੀਟ ਦਾ ਗੰਦ ਪਾਇਆ ਪਿਆ ਇਹਨਾਂ ਨੇ।
ਭਾਈ, ਸਾਡੇ ਸ਼ੋਰੂਮ ਦਾ ਹੈਗਾ ਰੈਂਟ, ਅਸੀਂ ਰੈਂਟ ਕਿੱਥੋਂ ਕੱਟਾਂਗੇ ਅਸੀਂ?
ਹੈ ਇਹ ਸਾਰੇ ਦਿਨ ਦਿਹਾੜੀ ਕਰਦੇ ਆ, ਜੌਬ ਕਰਦੇ ਆ, ਉਹ ਤੋਂ ਬਾਅਦ ਰਾਤ ਨੂੰ ਗੱਡੀ ਆ ਕੇ ਚਾਹ ਪਿਲਾਉਂਦੇ ਲੋਕਾਂ ਨੂੰ।
ਹਾਂਜੀ ਹਾਂਜੀ।
ਸਾਡੇ ਦੁਕਾਨਦਾਰ ਜਿਹੜੇ 2 ਤੇ
ਭਾਈ, ਬਹੁਤ ਔਖਾ ਹੋਇਆ ਬਹੁਤ।
ਨੰਬਰ ਨੋਟ ਕਰ ਲਓ ਜੀ ਗੱਡੀ ਦਾ।
3-3 ਲੱਖ ਰੁਪਈਆ ਕਿਰਾਇਆ ਦਿੰਦੇ, ਉਹਦਾ ਕੱਢਣਾ ਔਖਾ ਹੋਇਆ ਪਿਆ।
ਹਾਂਜੀ, ਰੈਂਟ ਕੱਢਣਾ ਔਖਾ ਹੋਇਆ ਜੀ ਬਹੁਤ।
ਤੁਸੀਂ ਕਮਿਸ਼ਨਰ ਨੂੰ ਮਿਲੋਗੇ ਕੱਲ?
ਹਾਂ ਹਾਂ, ਅਸੀਂ ਤਾਂ ਡੀਸੀ ਨੂੰ ਚਾਬੀਆਂ ਦੇ ਰਹੇ ਹਾਂ ਜੀ।
ਕਮਿਸ਼ਨਰ ਸਾਹਿਬ ਨੂੰ ਮਿਲ ਚੁੱਕੇ ਆ, ਸਾਰਾ ਕੁਝ ਕਰ ਚੁੱਕੇ ਆ ਜੀ।
ਕੱਲ ਭਾਜੀ ਮਾਰਕੀਟ ਪੂਰੀ ਬੰਦ ਹੈ।
ਸਾਰੀ ਮਾਰਕੀਟ ਬੰਦ ਹੈ ਸਾਡੀ, ਕੋਈ 3B2 ਦਾ ਸ਼ਟਰ ਨਹੀਂ ਚੱਕਿਆ ਜਾਊਗਾ, ਠੀਕ ਹੈ ਨਾ?
ਕੱਲ ਡੀਸੀ ਸਾਹਿਬ ਕੋਲ ਜਾਵਾਂਗੇ। ਕੱਲ ਸ਼ਟਰ ਨਹੀਂ ਚੱਕਿਆ ਜਾਊਗਾ ਪੂਰਾ, ਕੱਲ ਪੂਰੇ ਦਿਨ ਧਰਨਾ।
ਜੇ ਮੈਨੂੰ ਇੱਥੇ ਆਪਣੇ ਜਿਹੜੇ ਇਨ ਆਊਟ ਹੈ, ਉੱਥੇ ਵੀ ਧਰਨਾ ਲਾਉਣਾ ਪਿਆ, ਮੈਂ ਲਾਊਂਗਾ। ਮੇਰੀ ਮਾਰਕੀਟ ਮੇਰੇ ਨਾਲ ਹੈ, ਮੈਂ ਧਰਨਾ ਲਾਊਂਗਾ, ਬੰਦ ਕਰਾਂਗੇ ਅਸੀਂ ਐਂਟਰੀ, ਕੋਈ ਨਹੀਂ ਇਹਨੂੰ ਬੰਦ ਦੇਵਾਂਗੇ ਅਸੀਂ।
ਐਮਐਲਏ
ਕੋਈ ਨਹੀਂ ਆਏਗਾ ਜੀ। ਹਾਂ,
ਐਮ
ਪਰ ਤੁਹਾਡੀ ਮੀਟਿੰਗ ਐਸਪੀ ਸਾਹਿਬ ਨਾਲ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਇੱਥੇ ਇੱਕ ਇੰਸਪੈਕਟਰ ਲਾਇਆ ਜਾਏਗਾ, ਉਹਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਸਾਰੇ ਆਉਂਦੇ ਆ, ਚਾਹ ਵਾ ਪੀ ਕੇ, ਜੂਸ ਪੀ ਕੇ, ਸੂਪ ਪੀ ਕੇ ਚੱਲ ਜਾਂਦੇ ਇਹਨਾਂ ਕੋਲ। ਇਹ 10 ਰੁਪਏ 20 ਰੁਪਏ ਦੇ ਵਿਕੇ ਹੋਏ ਆ ਸਾਰੇ। ਇਹ ਪ੍ਰਸ਼ਾਸਨ ਸਾਰਾ ਵਿਕਿਆ ਹੋਇਆ।
ਤੇ ਤੁਸੀਂ ਐਮਐਲਏ ਨੂੰ ਵੀ ਮਿਲੋਗੇ?
ਬਿਲਕੁਲ ਮਿਲਾਂਗੇ, ਐਮਐਲਏ ਸਾਹਿਬ ਨੂੰ ਮਿਲਾਂਗੇ ਅਸੀਂ। ਅਸੀਂ ਕੱਲ੍ਹ ਦੀ ਡੇਟ 'ਚ ਮਾਰਕੀਟ ਖੋਲ੍ਹਣੀ ਨਹੀਂ ਆ। ਅਸੀਂ ਬਹੁਤ ਤੰਗ ਹੋ ਚੁੱਕੇ, ਮੈਨੂੰ 1 ਸਾਲ ਹੋ ਗਿਆ ਦੇਖਦੇ ਹੋਏ। ਮਾਰਕੀਟ ਵਾਲੇ ਮੇਰੇ ਤੰਗ ਹੋਏ ਪਏ ਆ, ਮੈਨੂੰ ਤਾਂ ਅੱਜ ਰੋਣਾ ਆ ਰਿਹਾ ਕਿਆ ਵੀ ਇਹ ਮੇਰੇ ਮਾਰਕੀਟ ਵਾਲੇ ਸਾਰੇ ਖੜੇ ਆ। ਆਹ ਸਾਡਾ ਵਾਈਸ ਪ੍ਰਧਾਨ ਖੜਾ, ਇਹ ਪਾਲ ਢਾਬੇ ਤੋਂ ਖੜੇ ਆ, ਇਹ ਹੁਸ਼ਿਆਰਪੁਰੀ ਹੱਟੀ ਤੋਂ ਖੜੇ ਆ, ਸਾਰੇ ਖੜੇ ਆ। ਇੱਕ ਸਾਡਾ ਹੋਰ ਸ਼ਖਸ ਹੈ, ਮੈਂ ਉਹਨੂੰ ਅੱਗੇ ਨਹੀਂ ਲਾਊਂਗਾ, ਉਹਨੂੰ ਇੱਕ ਪਰਫਿਊਮ ਜਾਂ ਸੈਂਟ ਵੇਚਣ ਵਾਲਾ, ਅੱਜ ਮੈਂ ਦੱਸ ਰਿਹਾ ਤੁਹਾਡੇ ਕੈਮਰੇ ਅੱਗੇ, ਉਹ ਧਮਕੀ ਦੇ ਕੇ ਗਿਆ, ਤੂੰ ਕਹਿੰਦਾ ਮੈਨੂੰ ਹਟਾ ਕੇ ਦਿਖਾ, ਤੂੰ ਰਾਤ ਨੂੰ ਲੰਘੀ ਇੱਥੋਂ।
ਮਤਲਬ ਇਦਾਂ ਦੀਆਂ ਧਮਕੀਆਂ ਮਿਲ ਰਹੀਆਂ ਸਾਨੂੰ। ਇਹ ਸਾਡੇ ਕਈ ਮਹੀਨਿਆਂ ਤੋਂ ਮਸਲਾ ਚੱਲ ਰਿਹਾ ਸੀਗਾ ਕਿ ਨਾਈਟ ਤੇ ਜਿਹੜੀਆਂ ਰੇਹੜੀ ਫੜੀਆਂ ਦਿਖਦੀਆਂ। ਹੁਣ ਮੈਂ ਦਿਖਾਉਣਾ ਤੁਹਾਨੂੰ ਨਾਲ ਚੱਲ ਕੇ। ਤਾਂ ਮੈਂ ਤਾਂ ਇਗਨੋਰ ਕਰ ਰਿਹਾ ਸੀਗਾ ਕਿ ਇਹ ਨਾ ਹੋਵੇ ਕੰਮ, ਲੇਕਿਨ ਅੱਜ ਮੈਨੂੰ ਐਕਸ਼ਨ ਲੈਣਾ ਪਿਆ। ਤਾਂ ਅਸੀਂ ਪਿੱਛੇ ਜੇ 20-25 ਦਿਨ ਹੋ ਗਏ, ਐਸਪੀ ਦਿਲਪ੍ਰੀਤ ਸਿੰਘ ਜੀ ਨੂੰ ਮਿਲ ਕੇ ਆਏ ਸੀਗੇ। ਉਹਨਾਂ ਨੇ ਸਾਡਾ ਨੋਡਲ ਅਫਸਰ ਲਾਇਆ ਸੀ ਗੁਰਤੇਜ ਸਿੰਘ। ਅੱਜ ਜਦੋਂ ਮੈਂ ਆਇਆ ਮਾਰਕੀਟ 'ਚ, ਮੇਰੇ ਮਾਰਕੀਟ ਵਾਲੇ ਬੰਦੇ ਨੇ ਬੁਲਾਇਆ, ਐਸੋਸੀਏਸ਼ਨ ਵਾਲੇ ਨੇ, ਤਾਂ ਕਿ ਹਾਂ ਵੀ ਭਾਈ ਰੇਹੜੀ ਫੜੀ ਬਹੁਤ ਵੱਧ ਗਈ ਆ। ਮੈਂ ਆਉਣਾ ਪਿਆ ਮੈਨੂੰ ਇਸ ਟਾਈਮ। ਤਾਂ ਆ ਕੇ ਮੈਂ ਜਦੋਂ ਦੇਖਿਆ ਰੇਹੜੀ ਫੜੀ ਇੰਨੀ ਵਧੀਆ, ਮੈਨੂੰ ਗੱਡੀ ਲਾਉਣ 'ਚ, ਆਪਣੀ ਗੱਡੀ ਲਾਉਣ 'ਚ 15 ਮਿੰਟ ਲੱਗ ਗਏ। ਮੇਰੀ ਪਾਰਕਿੰਗ 'ਚ ਲਾਈਨਿੰਗ ਲੱਗੀ ਆ, ਲੇਕਿਨ ਉਹਦੇ ਬਾਵਜੂਦ ਵੀ ਮੈਨੂੰ 15 ਮਿੰਟ ਲੱਗ ਗਏ ਗੱਡੀ ਲਾਉਣ ਨੂੰ। ਫਿਰ ਜਦੋਂ ਮੈਂ ਗੁਰਤੇਜ ਨੂੰ ਫੋਨ ਕੀਤਾ, ਉਹ ਜੀ ਮੈਂ ਇੱਧਰ ਹੈ ਜੀ, ਉੱਧਰ ਹੈ, ਆ ਜਾਓ ਜੀ, ਸਿੰਧੀ ਦੇ ਅੱਗੇ ਖੜ੍ਹਾ। ਮੈਂ ਕਿਹਾ ਮੈਂ ਸੱਬੇ ਅੱਗੇ ਆਪਣਾ ਸ਼ੋਰੂਮ ਹੈ, ਮੈਂ ਉੱਥੇ ਖੜ੍ਹਾ, ਤੂੰ ਆ ਜਾ। ਨਹੀਂ ਜੀ, SHO ਨਾਲ ਗੱਲ ਕਰ ਲਓ ਜੀ। SHO ਸਾਹਿਬ ਆਏ, ਉੱਥੇ ਸਿੰਧੀ ਦੇ ਅੱਗੇ ਖੜ੍ਹੇ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਰੇਹੜੀ ਫੜੀ ਹਟਾਓ, ਕਿਉਂ ਨਹੀਂ ਹਟਾ ਰਹੇ ਤੁਸੀਂ? ਪਾਰਕਿੰਗ 'ਚ ਲੱਗੀ ਹੈ, ਠੀਕ ਹੈ ਨਾ? ਪਾਰਕਿੰਗ ਤਾਂ ਹਰੇਕ ਦਾ ਰਾਈਟ ਹੈ, ਹਰੇਕ ਨੇ ਗੱਡੀ ਪਾਰਕ ਕਰਨੀ ਹੈ। ਲੇਕਿਨ ਉਹ ਕਹਿੰਦੇ ਜੀ ਇਹ ਤਾਂ ਈਓ ਨੂੰ ਬੁਲਾਓ ਜੀ, ਕਾਰਪੋਰੇਸ਼ਨ ਦੀ ਈਓ ਨੂੰ। ਹਾਂ ਵੀ ਉਹਨਾਂ ਕਰੋ। ਮੈਂ ਕਿਹਾ ਈਓ ਨੂੰ ਬੁਲਾ, ਹੁਣ ਇਸ ਟਾਈਮ ਕਿੱਦਾਂ ਈਓ ਆਊਗਾ? ਇਹ ਤਾਂ ਪਾਰਕਿੰਗ ਦਾ ਕੋਈ ਨਹੀਂ, ਉਹ ਨਹੀਂ ਹੈਗਾ। ਪਾਰਕਿੰਗ ਖਾਲੀ ਕਰਾਉਣੀ ਪੁਲਿਸ ਦਾ ਕੰਮ ਹੈ, ਠੀਕ ਹੈ ਨਾ? ਤੁਸੀਂ ਖਾਲੀ ਕਰਾਓ ਸਾਡੀ ਪਾਰਕਿੰਗ। ਉਹ ਕਹਿੰਦੇ ਨਹੀਂ ਅਸੀਂ ਚੱਲੇ। ਮੈਂ ਕਿਹਾ ਜਾਓ ਫਿਰ, ਸਿੱਧੀ ਜਿਹੇ ਹਿਸਾਬ, ਠੀਕ ਹੈ ਨਾ? ਕਹਿੰਦੇ ਅਸੀਂ ਚੱਲੇ। ਮੈਂ ਕਿਹਾ ਕੋਈ ਗੱਲ ਨਹੀਂ ਕਿ ਜਾਓ ਤੁਸੀਂ, ਅਸੀਂ ਆਪੇ ਦੇਖ ਲਾਂਗੇ, ਮੈਂ ਸਾਨੂੰ ਤੁਹਾਡੀ ਲੋੜ ਨਹੀਂ। ਜਦ ਇੱਕ ਐਸਪੀ ਨੇ ਗੁਰਤੇਜ ਸਿੰਘ ਨੂੰ ਨੋਡਲ ਅਫਸਰ ਅਪਾਇੰਟ ਕਰਤਾ ਸਾਡਾ, ਕਿਹਾ ਭਾਈ ਤੂੰ ਸਾਰਾ ਦੇਖਣਾ ਇੱਥੇ ਦਾ, ਠੀਕ ਹੈ ਨਾ? ਉਹ ਕਹਿੰਦਾ ਮੇਰੇ ਕੋਲ ਹੱਥ ਨਹੀਂ ਆ। ਤਾਂ SHO ਸਾਹਿਬ ਕਹਿੰਦੇ ਮੇਰੇ ਵੀ ਹੱਥ ਵੀ ਨੇ। ਮੈਂ ਕਿਹਾ ਤੁਸੀਂ ਜਾਓ ਫਿਰ, ਅਸੀਂ ਆਪਣੀ ਸੇਫਟੀ ਆਪ ਹੀ ਕਰਾਂਗੇ। ਹੁਣ ਕੱਲ੍ਹ, ਹੁਣ ਲਾਸਟ ਮੈਂ ਇਹ ਦੱਸ ਰਿਹਾ, ਕੱਲ੍ਹ ਸਵੇਰੇ ਸਾਡੀ ਰਹੂਗੀ ਮਾਰਕੀਟ ਬੰਦ, ਚਾਹੇ ਛੁੱਟੀ ਵੀ ਆ, 25 ਦਸੰਬਰ ਕਰਕੇ ਐਡਮਿਨ ਦੀ ਛੁੱਟੀ ਆ, ਲੇਕਿਨ ਸਾਡੇ ਮੈਂ ਮਾਰਕੀਟਾਂ ਨੂੰ ਸਾਰੇ ਆਪਣੀ ਨੂੰ ਨੋਟਿਸ ਭੇਜਤਾ ਕਿ ਮਾਰਕੀਟ ਰਹੂਗੀ ਬੰਦ। ਅਸੀਂ ਚਾਬੀਆਂ DC ਨੂੰ ਜਾਂ MLA ਸਾਹਿਬ ਨੂੰ ਦੇ ਕੇ ਆਵਾਂਗੇ, ਠੀਕ ਹੈ ਨਾ? ਹੁਣ ਆ ਜਾਓ ਮੇਰੇ ਨਾਲ, ਤਾਂ ਮੈਂ ਤੁਹਾਨੂੰ ਦਿਖਾਵਾਂ ਸਾਡੀ ਮਾਰਕੀਟ ਦਾ ਹਾਲ ਕੀ।